Diljit Dosanjh, ਜਿਨ੍ਹਾਂ ਨੂੰ ਕਿ ਸਰਦਾਰ ਸੁਪਰਸਟਾਰ ਦੇ ਨਾਮ ਤੇ ਵੀ ਜਾਣਿਆ ਜਾਂਦਾ ਹੈ, ਉਹਨਾਂ ਦੀ ਪੂਰੀ ਦੁਨੀਆ ਵਿੱਚ ਫੈਨ ਫੋਲੋਇੰਗ ਹੈ। ਇਸ ਵੇਲੇ ਉਹ ਦਿਲੂਮੀਨਾਟੀ ਦੇ ਟੂਰ ਤੇ ਨੇ ਤੇ ਇਸ ਟੂਰ ਦੇ ਦੌਰਾਨ ਇੱਕ ਵਿਵਾਦ ਜਿਹੜਾ ਹੈ ਉਹਨਾਂ ਨਾਲ ਜੁੜ ਗਿਆ ਹੈ।
और बॉलीवुड में दर्जनों हजारों गाने हैं जो शराब पे हैं। मेरा एक गाना है, दो गाने हो गए ज्यादा से ज्यादा, दो चार गाने, मैं वो भी नहीं गाऊंगा।
ਕਿ ਉਹਨਾਂ ਨੇ ਜਿੱਦਾਂ ਕਿਹਾ ਕਿ ਹਾਂ, ਅਗਰ ਸਰਕਾਰਾਂ ਜਿਹੜੀਆਂ ਨੇ ਸ਼ਰਾਬ ਬੰਦ ਕਰ ਦੇਣਗੀਆਂ, ਠੇਕੇ ਬੰਦ ਕਰ ਦੇਣਗੀਆਂ, ਤਾਂ ਉਹ ਗਾਣੇ ਬੰਦ ਕਰ ਦੇਣਗੇ ਸ਼ਰਾਬ ਦੇ।
ਜੇ ਜੇ ਪੂਰੇ ਇੰਡੀਆ 'ਚ ਦਾਰੂ ਬੰਦ, ਸ਼ਰਾਬ ਬੰਦ ਹੋ ਜਾਏਗੀ, ਫਿਰ ਗਾਣੇ ਕਿਉਂ ਚੱਲਣਗੇ ਉਹਨਾਂ ਤੇ, ਜਦੋਂ ਪੀਣਗੇ ਹੀ ਨਾ ਲੋਕ? ਜੇ ਉਹ ਗੌਰਮੈਂਟ ਨੇ ਦਾਰੂ ਸ਼ਰਾਬ ਚਲਾਈ ਹੋਈ ਹੈ ਤਾਂ ਪੀਂਦੇ ਆ ਤਾਂ ਗਾਣੇ ਚੱਲਦੇ ਆ ਜੀ।
ਮੈਮ, ਡਰਾਈ ਸਟੇਟ ਤੇ ਮੈਮ ਤੁਹਾਨੂੰ ਲੱਗਦਾ ਅੱਜ ਦੇ ਟਾਈਮ ਤੇ ਬਣ ਜੂਗੀ? ਕਿਉਂਕਿ ਮੈਮ ਅਸੀਂ ਮੈਮ ਦੁਨੀਆ ਤੇ ਕਰ ਸਕਦੇ ਹਾਂ, ਹੁਣ ਸਾਡੇ ਨਾ ਚਾਹਤੇ, ਹੁਣ ਅਸੀਂ ਜੇ ਨਹੀਂ ਨਸ਼ਾ ਕਰਾਂਗੇ, ਹੁਣ ਅਸੀਂ ਸਟੂਡੈਂਟ ਹੈਗੇ ਆ ਜੀ ਹਲੇ, ਤੇ ਸਾਡੇ 'ਚੋਂ ਕੋਈ ਤਕਰੀਬਨ ਕੋਈ ਨਸ਼ਾ ਨਹੀਂ ਕਰਦਾ ਹੈਗਾ, ਤੇ ਆਪਾਂ ਦੂਜਿਆਂ ਨੂੰ ਕਹਿ ਸਕਦੇ ਕਿਸੇ ਨੂੰ, ਜੇ ਆਪਾਂ ਕਹੀਏ ਕਿਸੇ ਨੂੰ ਨਸ਼ਾ ਕਰਨ ਨੂੰ, ਉਹ ਅਗਲਾ ਸਾਡੀ ਗੱਲ ਸੁਣੂਗਾ?
ਅਗਰ ਤੁਸੀਂ ਚਾਹੋ ਦੁਨੀਆ
ਡਰਾਈ ਸਟੇਟ ਤੇ ਮੈਮ ਬਣ ਸਕਦੀ ਹੈ ਜੇ ਆਪਾਂ ਸਾਰੇ ਇੱਕਦਮ ਸਾਰੇ ਮਿਲ ਕੇ ਅਸੀਂ ਉਸ ਚੀਜ਼ ਤੇ ਟੌਪਿਕ ਨੂੰ ਥੋੜ੍ਹਾ ਜਿਹਾ ਕਰੀਏ ਹਾਈਲਾਈਟ, ਬਟ ਮੈਮ ਅੱਜ ਦੇ ਟਾਈਮ 'ਚ ਤੇ ਹੈ ਨਹੀਂ, ਕਿਉਂਕਿ ਮੇਨ ਹੀ ਨਸ਼ਾ ਸਰਕਾਰ ਹੀ ਪ੍ਰਮੋਟ ਕਰ ਰਹੀ ਹੈ, ਸਿੰਗਰ ਦਾ ਤਾਂ ਕੋਈ ਹੱਥ ਹੀ ਨਹੀਂ ਹੈਗਾ ਇਹਦੇ 'ਚ।
ਉਹਨਾਂ ਨੇ ਇਹ ਵੀ ਕਿਹਾ ਕਿ ਲੋਕਡਾਊਨ ਦੇ ਦੌਰਾਨ ਜਿਹੜਾ ਸ਼ਰਾਬ ਦੇ ਠੇਕੇ ਨਹੀਂ ਬੰਦ ਹੋਏ ਸੀਗੇ। ਹਾਂ, ਠੇਕੇ
ਆਮਦਨ ਆ, ਸਰਕਾਰ ਨੂੰ ਆਮਦਨ ਹੈ ਠੇਕਿਆਂ ਤੋਂ। ਹਾਂਜੀ ਹਾਂਜੀ, ਸ਼ਰਾਬ ਤੋਂ ਫਿਰ ਗਾਣੇ ਵੀ ਚੱਲਣਗੇ, ਉਹਨਾਂ ਨੂੰ ਵੀ ਆਮਦਨ ਕੋਈ ਹੋਣੀ ਚਾਹੀਦੀ ਜੋ ਜਿੱਦਾਂ ਦੀ ਨੌਜਵਾਨ ਪੀੜ੍ਹੀ ਪਸੰਦ ਕਰਦੀ ਹੈ ਗਾਣੇ।
ਪ੍ਰਮੋਟਿੰਗ ਦਾ ਤੇ ਨਸ਼ੇ ਦਾ ਹੈ ਹੀ ਨਹੀਂ ਮੈਮ, ਇੱਕ ਗਾਣਾ ਆ ਤੇ ਇਹਨਾਂ ਨੇ ਗੱਲ ਵਧਾ। ਹੁਣ ਮੈਂ ਤੁਹਾਨੂੰ ਪਤਾ ਹੀ Diljit Dosanjh ਜੀ ਆ, ਫੇ ਮੋਸਟਲੀ ਹੁਣ ਮੈਮ ਉੱਚੇ ਲੈਵਲ ਤੇ ਹੋ ਗਏ ਆ, ਤੇ ਮੈਮ ਥੋੜ੍ਹਾ ਬਹੁਤਾ ਤੇ ਇਹਨਾਂ ਨੂੰ ਫੇਸ ਕਰਨੇ ਪੈ ਰਿਹਾ ਇਹਨਾਂ ਨੂੰ।
ਤੁਹਾਨੂੰ ਇਹ ਲੱਗ ਰਿਹਾ ਕਿ ਮਤਲਬ ਉਹ ਫੇਮਸ ਹੋ ਗਏ ਨੇ, ਇਸ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ?
ਟਾਰਗੇਟ ਟਾਰਗੇਟ ਮੇਨ ਹੀ ਟਾਰਗੇਟ ਕੀਤਾ ਜਾ ਰਿਹਾ ਉਹਨਾਂ ਨੂੰ।
ਅੱਛਾ, ਉਹਨਾਂ ਨੇ ਗਾਣਿਆਂ 'ਚ ਵੀ ਕਿਹਾ ਕਿ ਉਹਨਾਂ ਨੇ ਦੋ ਇੱਕ ਧਾਰਮਿਕ ਗਾਣੇ ਵੀ ਗਾਏ ਆ, ਹਨਾ, ਪਰ ਉਹ ਕਹਿੰਦੇ ਕਿ ਦੋ ਜਿਹੜੇ ਮੇਰੇ
ਪਬਲਿਕ ਨੂੰ ਉਹ ਚੀਜ਼ ਨਹੀਂ ਨਾ ਦਿਖ ਰਹੀ, ਉਹਨਾਂ ਨੇ ਧਾਰਮਿਕ ਗਾਣੇ ਵੀ ਉਹਨਾਂ ਨੇ ਜਿਹੜੇ ਗਾਏ ਆ, ਸ਼ਬਦ ਵਗੈਰਾ ਉਹਨਾਂ ਨੇ ਕੀਤੇ ਆ, ਤੇ ਉਹ ਚੀਜ਼ ਦਿਖਦੇ ਨਹੀਂ, ਨਸ਼ਾ ਇਹਨਾਂ ਨੂੰ ਦਿਖੀ ਜਾ ਰਿਹਾ ਜੀ ਉਹਨਾਂ ਦਾ।
ਉਹੀ ਉਹਨਾਂ ਦਾ ਵਿਵਾਦ ਹੈ। ਉਹਨਾਂ ਨੇ ਇਹੀ ਕਿਹਾ ਕਿ ਮੈਂ ਦੋ ਧਾਰਮਿਕ ਗਾਣੇ ਵੀ ਗਾਏ ਆ, ਪਰ ਉਹਨਾਂ ਨੂੰ ਨਹੀਂ ਉਹਨਾਂ ਨੇ ਚੱਕਿਆ, ਉਹਨਾਂ ਨੇ ਮੇਰੇ ਸ਼ਰਾਬ ਦੇ ਜਿਹੜੇ ਗਾਣੇ, ਬਾਲੀਵੁੱਡ ਜਿਹੜਾ ਸਭ ਤੋਂ ਜ਼ਿਆਦਾ ਨਸ਼ੇ ਨੂੰ ਪ੍ਰਮੋਟ ਕਰਦਾ ਹੈ।
ਜਦ ਆਪਾਂ ਸਟੇਜ ਨੂੰ ਡਰਾਈ ਕਰਾਂਗੇ ਤਾਂ ਹੀ ਹੋ ਸਕਦਾ, ਇਹ ਗਾਣਿਆਂ ਨਾਲ ਕੁਝ ਨਹੀਂ ਬਣਨਾ ਕਿ ਅਸੀਂ ਸੋਚੀਏ ਕਿ ਗਾਣੇ ਬੰਦ ਕਰ ਦਈਏ, ਉਹਦੇ ਨਾਲ ਕੁਝ ਨਹੀਂ ਸਫਾਇਆ ਹੋਣਾ।
ਉਹ ਗਾਣੇ ਗਾ ਰਹੇ ਆ, ਗੀਤ ਗਾ ਰਹੇ ਆ, ਉਹ ਸ਼ਰਾਬ ਵੰਡਦੇ ਤਾਂ ਨਹੀਂ ਲੋਕਾਂ ਨੂੰ ਆਪਦੇ ਕੋਲੋਂ, ਇਹ ਤਾਂ ਵੰਡਦੇ ਤਾਂ ਗੌਰਮੈਂਟ ਹੀ ਆ।
ਪਰ ਲੋਕਾਂ ਨੂੰ, ਗੌਰਮੈਂਟ ਨੂੰ ਇਹ ਲੱਗਦਾ ਕਿ ਜਿਵੇਂ ਸ਼ਰਾਬ ਜਿਹਨੂੰ ਪ੍ਰਮੋਟ ਕਰਦੇ ਹਾਂ ਆਪਾਂ, ਤਾਂ ਲੋਕੀ ਉਸ ਵੱਲ ਜ਼ਿਆਦਾ ਖਿੱਚਦੇ ਨੇ।
ਇਹ ਤਾਂ ਫਿਰ ਹੁਣ ਦੇਖੋ, ਇਹਨਾਂ ਨੇ ਜੇ ਕੋਈ ਵੀ ਗੀਤ ਗਾਉਂਦਾ ਜਾਂ ਗੀਤਕਾਰ ਲਿਖਦਾ ਵਾ, ਉਹ ਪਬਲਿਕ ਨੂੰ ਦੇਖ ਕੇ ਲਿਖਦਾ ਉਹ। ਇਹਨਾਂ ਦੇ ਸਦਾ ਹੀ ਤਾਂ ਨਹੀਂ ਸਾਰੇ ਗਾਣੇ ਗੀਤ ਇੱਦਾਂ ਦੇ ਵੀ ਇਹ ਦਾਰੂ 'ਤੇ ਹੀ ਚੱਲਦੇ ਆ। ਇਹ ਤਾਂ ਗੌਰਮੈਂਟ ਨੂੰ ਚਾਹੀਦਾ ਦਾਰੂ ਬੰਦ ਕਰਨ, ਫਿਰ ਗੀਤ ਵੀ ਬੰਦ ਹੋ ਜਾਣਗੇ। ਬਸ ਇਹ ਹੀ ਆ ਸਾਡਾ ਤਾਂ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਨੀ। Diljit Dosanjh, ਜਿਨ੍ਹਾਂ ਨੂੰ ਕਿ ਸਰਦਾਰ ਸੁਪਰਸਟਾਰ ਦੇ ਨਾਮ ਤੇ ਵੀ ਜਾਣਿਆ ਜਾਂਦਾ ਹੈ, ਉਹਨਾਂ ਦੀ ਪੂਰੀ ਦੁਨੀਆ ਵਿੱਚ ਫੈਨ ਫੋਲੋਇੰਗ ਹੈ। ਇਸ ਵੇਲੇ ਉਹ ਦਿਲੂਮੀਨਾਟੀ ਦੇ ਟੂਰ ਤੇ ਨੇ ਤੇ ਇਸ ਟੂਰ ਦੇ ਦੌਰਾਨ ਇੱਕ ਵਿਵਾਦ ਜਿਹੜਾ ਹੈ ਉਹਨਾਂ ਨਾਲ ਜੁੜ ਗਿਆ ਹੈ। ਹੈਦਰਾਬਾਦ ਦੇ ਕਨਸਰਟ ਦੇ ਦੌਰਾਨ ਉਹਨਾਂ ਨੂੰ ਸ਼ਰਾਬ ਦੇ ਉੱਤੇ ਗਾਣੇ ਗਾਉਣ ਨੂੰ ਮਨਾ ਕੀਤਾ ਗਿਆ ਹੈ, ਜਿਸ ਦੇ ਚਲਦੇ ਉਹਨਾਂ ਨੇ ਇਸ ਦਾ ਜਵਾਬ ਗੁਜਰਾਤ ਦੇ ਕਨਸਰਟ ਦੇ ਵਿੱਚ ਦਿੱਤਾ। ਉਹਨਾਂ ਨੇ ਕਿਹਾ ਕਿ ਅਗਰ ਸਰਕਾਰ ਸਟੇਟਸ ਨੂੰ ਡਰਾਈ ਸਟੇਟ ਬਣਾ ਦਿੰਦੀਆਂ ਨੇ ਤੇ ਮੈਂ ਸ਼ਰਾਬ ਦੇ ਉੱਤੇ ਕੋਈ ਵੀ ਗਾਣਾ ਨਹੀਂ ਗਾਵਾਂਗਾ। ਇਸ ਵੇਲੇ ਅਸੀਂ ਕਿਪਸ ਮਾਰਕੀਟ ਤੇ ਮੌਜੂਦ ਹਾਂ ਤੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਓਪੀਨੀਅਨ ਹੈ Diljit Dosanjh ਦੇ ਇਸ ਮੂਵਮੈਂਟ ਨੂੰ ਲੈ ਕੇ। ਹੈਲੋ, ਕਿਵੇਂ ਹੋ?
ਹੈਲੋ, ਵਧੀਆ ਮੈਮ।
ਸਰ, ਇੱਕ Diljit Dosanjh ਜਿਹੜੇ ਕਿ ਆਪਣੇ ਦਿਲੂਮੀਨਾਟੀ ਟੂਰ ਤੇ ਨੇ ਤੇ ਉਹਨਾਂ ਦਾ ਇੱਕ ਵਿਵਾਦ ਛਿੜਿਆ ਡਰਾਈ ਸਟੇਟ ਨੂੰ ਲੈ ਕੇ। ਉਹਨਾਂ ਨੂੰ ਟੂਰ ਦੇ ਦੌਰਾਨ ਇਹ ਕਿਹਾ ਗਿਆ ਕਿ ਤੁਸੀਂ ਜਿਹੜਾ ਸ਼ਰਾਬ ਦੇ ਗਾਣੇ ਨਹੀਂ ਗਾਣੇ, ਤੇ ਉਹ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਸਟੇਟਸ ਨੂੰ ਜਿਹੜਾ ਡਰਾਈ ਸਟੇਟ ਬਣਾਉਂਦੇ ਹੋ ਤੇ ਮੈਂ ਆਪਣੇ ਸ਼ਰਾਬ ਦੇ ਜਿਹੜੇ ਗਾਣੇ ਛੱਡ ਦੇਵਾਂਗਾ। ਤੁਹਾਡਾ ਕੀ ਓਪੀਨੀਅਨ ਇਸ ਉੱਤੇ?
ਮੈਮ, ਡਰਾਈ ਸਟੇਟ ਤੇ ਮੈਮ ਤੁਹਾਨੂੰ ਲੱਗਦਾ ਅੱਜ ਦੇ ਟਾਈਮ ਤੇ ਬਣ ਜੂਗੀ? ਕਿਉਂਕਿ ਮੈਮ ਅਸੀਂ ਮੈਮ ਦੁਨੀਆ ਤੇ ਕਰ ਸਕਦੇ ਹਾਂ, ਹੁਣ ਸਾਡੇ ਨਾ ਚਾਹਦੇ, ਹੁਣ ਅਸੀਂ ਜੇ ਨਹੀਂ ਨਸ਼ਾ ਕਰਾਂਗੇ, ਹੁਣ ਅਸੀਂ ਸਟੂਡੈਂਟ ਹੈਗੇ ਆ ਜੀ ਹਲੇ, ਤੇ ਸਾਡੇ 'ਚ ਕੋਈ ਤਕਰੀਬਨ ਕੋਈ ਨਸ਼ਾ ਨਹੀਂ ਕਰਦਾ ਹੈਗਾ, ਤੇ ਆਪਾਂ ਦੂਜਿਆਂ ਨੂੰ ਕਹਿ ਸਕਦੇ ਕਿਸੇ ਨੂੰ, ਜੇ ਆਪਾਂ ਕਹੀਏ ਕਿਸੇ ਨੂੰ ਨਸ਼ਾ ਕਰਨ ਨੂੰ, ਉਹ ਅਗਲਾ ਸਾਡੀ ਗੱਲ ਸੁਣੂਗਾ?
ਅਗਰ ਤੁਸੀਂ ਚਾਹੋ ਦੁਨੀਆ
ਡਰਾਈ ਸਟੇਟ ਤੇ ਮੈਮ ਬਣ ਸਕਦੀ ਹੈ ਜੇ ਆਪਾਂ ਸਾਰੇ ਇੱਕਦਮ ਸਾਰੇ ਮਿਲ ਕੇ ਅਸੀਂ ਉਸ ਚੀਜ਼ ਤੇ ਟੌਪਿਕ ਨੂੰ ਥੋੜ੍ਹਾ ਜਿਹਾ ਕਰੀਏ ਹਾਈਲਾਈਟ, ਬਟ ਮੈਮ ਅੱਜ ਦੇ ਟਾਈਮ 'ਚ ਤੇ ਹੈ ਨਹੀਂ, ਕਿਉਂਕਿ ਮੇਨ ਹੀ ਨਸ਼ਾ ਸਰਕਾਰ ਹੀ ਪ੍ਰਮੋਟ ਕਰ ਰਹੀ ਆ, ਸਿੰਗਰ ਦਾ ਤਾਂ ਕੋਈ ਹੱਥ ਹੀ ਨਹੀਂ ਹੈਗਾ ਇਹਦੇ 'ਚ।
ਤੇ ਉਹਨਾਂ ਦਾ ਵਿਵਾਦ ਜਿਵੇਂ ਉਹਨਾਂ ਨੇ ਕਿਹਾ, ਅੱਛਾ ਤੁਹਾਨੂੰ ਪੁੱਛਣਾ, ਤੁਹਾਨੂੰ ਕਿੱਦਾਂ ਲੱਗਦਾ ਹੈ ਉਹਨਾਂ ਦਾ ਜੋ ਵੀ ਇਹ ਵਿਵਾਦ ਛਿੜਿਆ?
ਬਾਤ ਜੀ ਸਾਨੂੰ ਕੀ
ਤੁਸੀਂ ਕੀ ਓਪੀਨੀਅਨ ਦੇਣਾ ਚਾਹੋਗੇ ਕਿ ਡਰਾਈ ਸਟੇਟ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਹੋਣੀ ਚਾਹੀਦੀ ਜੀ।
ਹੋਣੀ ਚਾਹੀਦੀ ਹੈ।
ਹਾਂਜੀ।
ਤੇ ਤੁਸੀਂ ਇਸ ਉੱਤੇ ਆਪਣਾ ਮ- ਕੀ ਕਹਿੰਦੇ, ਉਹਨਾਂ ਨੇ ਕਿਹਾ ਮੇਰਾ ਮੂਵਮੈਂਟ ਦਾ ਸਾਥ ਦੋਗੇ, ਸਾਥ ਦੋਗੇ?
ਜ਼ਰੂਰ ਜੀ, ਦੇਵਾਂਗੇ ਜੀ।
ਤੁਸੀਂ?
ਹੋਣੀ ਚਾਹੀਦੀ ਹੈ ਡਰਾਈ ਸਟੇਟ।
ਹੋਣੀ ਚਾਹੀਦੀ ਹੈ।
ਹਾਂਜੀ।
ਅੱਛਾ, Diljit Dosanjh ਦਾ ਕੌਣ ਫੈਨ ਹੈ?
ਸਾਰੇ ਹੀ ਹੈ ਜੀ, ਗਾਣੇ ਸਾਰੇ ਹੀ ਸੁਣਦੇ ਆ।
ਕਿਹੜਾ ਗਾਣਾ ਤੁਹਾਨੂੰ ਪਸੰਦ ਹੈ?
ਕੇਸ ਗਾਣਾ ਆਇਆ ਸੀ ਉਹਦਾ ਜੀ।
ਹਾਂਜੀ। ਅੱਛਾ, ਉਹਨਾਂ ਨੇ ਗਾਣਿਆਂ 'ਚ ਵੀ ਕਿਹਾ ਕਿ ਉਹਨਾਂ ਨੇ ਦੋ ਇੱਕ ਧਾਰਮਿਕ ਗਾਣੇ ਵੀ ਗਾਏ ਆ, ਹਨਾ, ਪਰ ਉਹ ਕਹਿੰਦੇ ਕਿ ਦੋ ਜਿਹੜੇ ਮੇਰੇ
ਪਬਲਿਕ ਨੂੰ ਉਹ ਚੀਜ਼ ਨਹੀਂ ਨਾ ਦਿਖ ਰਹੀ, ਉਹਨਾਂ ਨੇ ਧਾਰਮਿਕ ਗਾਣੇ ਵੀ ਉਹਨਾਂ ਨੇ ਜਿਹੜੇ ਗਾਏ ਆ, ਸ਼ਬਦ ਵਗੈਰਾ ਉਹਨਾਂ ਨੇ ਕੀਤੇ ਆ, ਤੇ ਉਹ ਚੀਜ਼ ਦਿਖਦੇ ਨਹੀਂ, ਨਸ਼ਾ ਇਹਨਾਂ ਨੂੰ ਦਿਖੀ ਜਾ ਰਿਹਾ ਜੀ ਉਹਨਾਂ ਦਾ।
ਉਹੀ ਉਹਨਾਂ ਦਾ ਵਿਵਾਦ ਹੈ। ਉਹਨਾਂ ਨੇ ਇਹੀ ਕਿਹਾ ਕਿ ਮੈਂ ਦੋ ਧਾਰਮਿਕ ਗਾਣੇ ਵੀ ਗਾਏ ਆ, ਪਰ ਉਹਨਾਂ ਨੂੰ ਨਹੀਂ ਉਹਨਾਂ ਨੇ ਚੱਕਿਆ, ਉਹਨਾਂ ਨੇ ਮੇਰੇ ਸ਼ਰਾਬ ਦੇ ਜਿਹੜੇ ਗਾਣੇ, ਬਾਲੀਵੁੱਡ ਜਿਹੜਾ ਸਭ ਤੋਂ ਜ਼ਿਆਦਾ ਨਸ਼ੇ ਨੂੰ ਪ੍ਰਮੋਟ ਕਰਦਾ ਹੈ।
ਜਦ ਆਪਾਂ ਸਟੇਜ ਨੂੰ ਡਰਾਈ ਕਰਾਂਗੇ ਤਾਂ ਹੀ ਹੋ ਸਕਦਾ, ਇਹ ਗਾਣਿਆਂ ਨਾਲ ਕੁਛ ਨਹੀਂ ਬਣਨਾ ਕਿ ਅਸੀਂ ਸੋਚੀਏ ਕਿ ਗਾਣੇ ਬੰਦ ਕਰ ਦਈਏ, ਉਹਦੇ ਨਾਲ ਕੁਛ ਨਹੀਂ ਸਫਾਇਆ ਹੋਣਾ। ਇਹ ਸਾਨੂੰ ਆਪ ਨੂੰ ਕਰਕੇ ਜਾ ਕੇ ਕਰਨਾ ਪੈਣਾ, ਸਾਰੇ ਜਿਵੇਂ ਮੁੰਡੇ ਆਪਸ 'ਚ ਮਿਲ ਕੇ ਤਾਂ ਹੋਊਗਾ। ਗਾਣਿਆਂ 'ਚ ਬੰਦ ਹੋ ਜਾਊਗਾ ਤਾਂ ਗਾਣੇ ਕਿੱਦਾਂ ਚੱਲੂਗੇ ਉਹਨਾਂ ਦੇ? ਇਹ
ਅੱਛਾ, ਤੇ ਜਿਵੇਂ ਤੁਸੀਂ ਕਹਿ ਰਹੇ, ਇਹਨਾਂ ਨੇ ਕਿਹਾ ਜਿਵੇਂ ਕਿ ਜਿਹੜੇ ਸਰਕਾਰ ਹੈ ਉਹ ਆਪਣਾ ਨਸ਼ਾ ਪ੍ਰਮੋਟ ਕਰ, ਸਰਕਾਰ ਜਿਹੜੀ ਸਰਕਾਰ ਦੁਆਰਾ ਹੀ ਸਭ ਕੁਝ ਹੁੰਦਾ, ਪਰ ਇੱਕ ਹੁੰਦਾ ਨਹੀਂ ਕਿ ਲੋਕ ਖੁਦ ਵੀ ਬੰਦ ਕਰਨ ਤਾਂ ਉੱਥੇ ਵੀ ਤਾਂ ਕੁਝ ਹੋ ਸਕਦਾ ਹੈ।
ਮੈਂ ਖੁਦ ਬੰਦ ਕਰਨਾ ਮੈਮ, ਇੱਕ ਤਾਂ ਸੁਸਾਇਟੀ ਮੇਨ ਚੀਜ਼ ਆ, ਠੀਕ ਹੈ, ਅਤੇ ਜੇ ਇੱਦਾਂ ਦਾ ਹੁਣ ਬੱਚਾ ਜਿਹੜੀ ਸੁਸਾਇਟੀ 'ਚ ਰਹੂਗਾ, ਉਸ ਹਿਸਾਬ ਦਾ ਫਿਰ ਉਹ ਸਿੱਖੂਗਾ, ਕਰੂਗਾ। ਅਤੇ ਆਪਾਂ ਕਿਸ ਕਿਸ ਨੂੰ ਹੁਣ ਰੋਕ ਸਕਦੇ ਆ? ਮੋਸਟਲੀ ਤੁਹਾਨੂੰ ਪਤਾ ਹੀ ਅੱਜ ਦੇ ਟਾਈਮ 'ਚ ਪੂਰਾ ਪੰਜਾਬ ਹੀ ਨਸ਼ੇ 'ਚ ਹੈਗਾ ਆ, ਪੂਰਾ ਮੀਨਸ ਬਦਨਾਮ ਹੋਇਆ ਪਿਆ ਨਸ਼ੇ ਕਰਕੇ। ਅਤੇ ਥੋੜ੍ਹਾ ਹੁਣ ਰਹਿੰਦੀ ਕਸਰ ਆਪਣੇ ਹੈਦਰਾਬਾਦ ਵਾਲਿਆਂ ਨੇ ਥੋੜ੍ਹੀ ਬਹੁਤੀ ਕੱਢਤੀ ਹੈ ਜੀ, ਅਤੇ ਉਹਦੇ ਕਰਕੇ ਹੁਣ ਵੈਸੇ ਇਹੀ ਕਹੂੰਗਾ ਜੀ, ਡਰਾਈ ਜੇ ਬਣਾਉਣੀ ਹੈ ਸਟੇਟ 'ਤੇ ਸਾਰਿਆਂ ਨੂੰ ਮਿਲ ਕੇ ਇਸ ਚੀਜ਼ 'ਤੇ ਥੋੜ੍ਹਾ ਕਦਮ ਚੱਕਣਾ ਚਾਹੀਦਾ, ਕਿਉਂਕਿ ਮੈਮ ਗਾਣੇ ਆ, ਗਾਣਿਆਂ ਦਾ ਇੱਕ ਮੈਮ ਮੋਟਿਵ ਗਾਣੇ ਹੁੰਦੇ ਆ ਮੈਮ, ਅਤੇ ਪ੍ਰਮੋਟਿੰਗ ਦਾ ਤਾਂ ਨਸ਼ੇ ਦਾ ਹੈ ਹੀ ਨਹੀਂ ਮੈਮ, ਇੱਕ ਗਾਣਾ ਆ ਅਤੇ ਇਹਨਾਂ ਨੇ ਗੱਲ ਵਧਾ। ਹੁਣ ਮੈਂ ਤੁਹਾਨੂੰ ਪਤਾ ਹੀ Diljit Dosanjh ਜੀ ਆ, ਫੇ ਫੇ ਮੋਸਟਲੀ ਹੁਣ ਮੈਮ ਉੱਚੇ ਲੈਵਲ 'ਤੇ ਹੋ ਗਏ ਆ, ਅਤੇ ਮੈਮ ਥੋੜ੍ਹਾ ਬਹੁਤਾ ਤਾਂ ਇਹਨਾਂ ਨੂੰ ਫੇਸ ਕਰਨੇ ਪੈ ਰਿਹਾ ਇਹਨਾਂ ਨੂੰ।
ਅੱਛਾ, ਤੇ ਤੁਹਾਨੂੰ ਇਹ ਲੱਗ ਰਿਹਾ ਕਿ ਮਤਲਬ ਉਹ ਫੇਮਸ ਹੋ ਗਏ ਨੇ, ਇਸ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ?
ਉਹਨੂੰ ਟਾਰਗੇਟ ਟਾਰਗੇਟ ਮੇਨ ਹੀ ਟਾਰਗੇਟ ਕੀਤਾ ਜਾ ਰਿਹਾ ਉਹਨਾਂ ਨੂੰ।
ਅੱਛਾ, ਤੁਹਾਡਾ ਕਿਹੜਾ ਫੇਵਰਟ Song ਹੈ ਦਿਲਜੀਤ ਦਾ?
ਕੇਸ ਆ ਲਲਕਾਰਾ ਆ, ਇੱਕ ਸੀਗਾ ਪਹਿਲਾ ਗਾਣਾ ਆਇਆ ਸੀ ਇਹਦਾ ਪ੍ਰੋਪਰ ਪਟੋਲਾ, ਇੱਕ ਲੋਸ ਐਂਜਲ ਗਾਣਾ ਸੀਗਾ, ਉਹ ਵੀ ਬਹੁਤ ਵਧੀਆ ਸੀਗਾ ਇਹਦਾ।
ਤੇ ਤੁਹਾਡਾ?
ਮੇਰਾ ਉਹ ਮੇਰਾ ਗਾਣਾ ਜੀ ਉਹ ਯਾਦ ਨਹੀਂ ਆ ਰਿਹਾ, ਇੱਕੋ ਹੀ ਸੀਗਾ ਮੇਰਾ ਫੇਵਰੇਟ।
ਚਲੋ ਕੋਈ ਨਹੀਂ, ਕੋਈ ਦੋ ਲਾਈਨ ਸੁਣਾ ਦਿਓ।
ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ, ਜੇਬ ਵਿੱਚੋਂ ਫੀਮ ਲੱਭੀਆਂ ਡੱਬੀਆਂ, ਠੀਕ ਹੈ ਜੀ।
ਚਲੋ ਕੋਈ ਨਹੀਂ। ਸੋ ਇਹ ਸਨ, ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। Hello sir, ਕਿਵੇਂ ਹੋ?
hello. ਵਧੀਆ ਵਧੀਆ, ਤੁਸੀਂ ਦੱਸੋ?
ਸਰ, Diljit Dosanjh ਦਾ ਟੂਰ ਚੱਲ ਰਿਹਾ ਦਿਲੂਮੀਨਾਟੀ, ਤੇ ਹੈਦਰਾਬਾਦ 'ਚ ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ ਕਿ ਸ਼ਰਾਬ ਦੇ ਉੱਤੇ ਜਿਹੜੇ ਸੀ ਗਾਣੇ ਨਹੀਂ ਗਾਣੇ, ਤੇ ਉਹਨਾਂ ਨੇ ਫਿਰ ਇਸ ਦਾ ਰਿਪਲਾਈ ਗੁਜਰਾਤ 'ਚ ਜਾ ਕੇ ਕਿਹਾ ਕਿ ਅਗਰ ਸਰਕਾਰਾਂ ਜਿਹੜੀਆਂ ਨੇ ਡਰਾਈ ਸਟੇਟ ਕਰ ਦਿੰਦੀਆਂ ਨੇ ਤੇ ਮੈਂ ਸ਼ਰਾਬ ਦੇ ਉੱਤੇ ਗਾਣੇ ਜਿਹੜੇ ਬੰਦ ਕਰ ਦਾਂਗਾ। ਤੁਹਾਡਾ ਕੀ ਵਿਚਾਰ ਹੈ ਇਸ ਉੱਤੇ?
I think he is right, because ਅਗਰ ਉਹ ਉੱਥੇ ਜਾ ਕੇ ਸਰਕਾਰ ਇਹ ਕਰ ਸਕਦੀ ਆ ਵੀ ਆਪਣੀ ਡਰਾਈ ਸਟੇਟ ਬਣਾ ਸਕਦੀ ਆ, ਤਾਂ ਪੰਜਾਬ ਗਵਰਨਮੈਂਟ ਵੀ ਪੋਸੀਬਲ ਕਰ ਸਕਦੀ ਹੈ ਇਸ ਚੀਜ਼ ਨੂੰ।
ਹੂੰ ਹੂੰ
So I think he is right, yeah.
ਤੁਸੀਂ ਮਤਲਬ ਤੁਹਾਨੂੰ ਕਹਿ ਰਹੇ ਹੋ ਰਾਈਟ ਹੈ ਬਿਲਕੁਲ।
Yeah,
ਤੇ ਸਰ, ਇੱਕ ਇਹ ਵੀ ਉਹਨਾਂ ਨੇ ਕਿਹਾ ਹੂੰ
ਨੇਸ਼ਨ ਵਾਈਜ਼ ਆਪਾਂ ਨੂੰ ਚੱਲਣਾ ਚਾਹੀਦਾ। ਨੇਸ਼ਨ ਵਾਈਜ਼ ਤੁਸੀਂ ਕੰਸੀਡਰ ਕਰੋ, ਆਪਾਂ Gujarat as a separate state ਨਾ ਕੰਸੀਡਰ ਕਰੀਏ, ਆਪਾਂ ਨੇਸ਼ਨ ਵਾਈਜ਼ ਕੰਸੀਡਰ ਕਰਦੇ ਹਾਂ ਤਾਂ ਹੀ is right.
ਹੂੰ ਹੂੰ
But ਉਹਨਾਂ ਨੂੰ, ਦਿਲਜੀਤ ਨੂੰ ਇੱਥੇ ਆ ਕੇ ਵੀ ਉਹੀ ਸਟੇਟਮੈਂਟ ਤੇ ਆਪਣੇ ਤੇ ਕਾਇਮ ਰਹਿਣਾ ਚਾਹੀਦਾ।
ਜੀ।
That's all.
ਤੇ ਸਰ, ਇੱਕ ਉਹਨਾਂ ਨੇ ਇਹ ਵੀ ਕਿਹਾ ਕਿ ਅੰਮ੍ਰਿਤਸਰ ਇੱਕ ਪਵਿੱਤਰ ਧਰਤੀ ਪੰਜਾਬ ਦੀ, ਤੇ ਉੱਥੇ ਵੀ ਜਿਹੜਾ ਸ਼ਰਾਬ ਬੰਦ ਹੋਣੀ ਚਾਹੀਦੀ ਹੈ। ਤੁਹਾਡਾ ਕੀ ਵਿਚਾਰ ਹੈ ਇਸ ਤੇ?
He is right too.
ਇੱਥੇ ਵੀ ਹੂੰ ਤੇ ਉਹਨਾਂ ਨੇ ਫਿਰ ਇਹ ਵੀ ਕਿਹਾ ਕਿ ਬਾਲੀਵੁੱਡ ਜਿਹੜਾ ਉਹ ਸ਼ਰਾਬ ਨੂੰ ਜ਼ਿਆਦਾ ਪ੍ਰਮੋਟ, ਨਸ਼ਿਆਂ ਨੂੰ ਜ਼ਿਆਦਾ ਪ੍ਰਮੋਟ ਕਰਦੇ ਨੇ, ਤੇ ਉਹ ਕਹਿੰਦੇ ਮੇਰੇ ਤਾਂ ਸਿਰਫ ਦੋ ਹੀ ਗਾਣੇ ਆਏ ਨੇ ਹਲੇ ਤੱਕ, ਤੇ ਮੈਂ ਤਾਂ ਧਾਰਮਿਕ ਗਾਣੇ ਵੀ ਗਾਏ ਨੇ, ਤੇ ਉਹਨਾਂ ਨੇ ਧਾਰਮਿਕ ਗਾਣਿਆਂ ਨੂੰ ਨਹੀਂ ਦੇਖਿਆ, ਮੇਰੇ ਸ਼ਰਾਬ ਦੇ ਦੋ ਗਾਣਿਆਂ ਨੂੰ ਟਾਰਗੇਟ ਕਰਕੇ ਮੈਨੂੰ ਇੱਦਾਂ।
Yeah, he is right, yeah.
ਇਸ ਤੇ ਤੁਹਾਡਾ ਕੀ, ਤੁਹਾਨੂੰ ਕੀ ਲੱਗਦਾ ਇਸ ਉੱਤੇ?
Um, because uh, today's like uh, negative negativity ਜ਼ਿਆਦਾ ਆਪਾਂ ਪੌਪ ਅਪ ਕਰ ਰਹੇ ਹਾਂ every field, in every field, like not in music.
ਹੂੰ
So I think ਉਹਨੇ ਰਾਈਟ ਕੰਸੀਡਰ ਕੀਤਾ ਵਾ, ਇਹ ਵੀ ਚੀਜ਼ ਰਾਈਟ ਆ।
ਹੂੰ ਚਲੋ, thank you sir.
ਹਾਂਜੀ।
Hello sir, ਕਿਵੇਂ ਹੋ?
Hello hello ma'am, ਵਧੀਆ ਜੀ।
ਸਰ, ਤੁਹਾਨੂੰ ਪਤਾ Diljit Dosanjh ਦਿਲੂਮੀਨਾਟੀ ਦੇ ਟੂਰ ਤੇ ਨੇ?
ਜੀ ਜੀ।
ਸਰ, ਇੱਕ ਉਹਨਾਂ ਦਾ ਵਿਵਾਦ ਛਿੜਿਆ ਹੈ। ਅ, ਹੈਦਰਾਬਾਦ 'ਚ ਜਦੋਂ ਕਨਸਰਟ ਤੇ ਸੀਗੇ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸ਼ਰਾਬ ਦੇ ਉੱਤੇ ਗਾਣਾ ਨਹੀਂ ਗਾਣਾ, ਤੇ ਉਹਨਾਂ ਨੇ ਵੀ ਇਸ ਦਾ ਰਿਪਲਾਈ ਦਿੱਤਾ। ਉਹਨਾਂ ਨੇ ਕਿਹਾ ਕਿ ਅਗਰ ਸਰਕਾਰਾਂ ਜਿਹੜੀਆਂ ਨੇ ਡਰਾਈ ਸਟੇਟਸ ਕਰ ਦੇਣਗੀਆਂ ਤਾਂ ਮੈਂ ਸ਼ਰਾਬ ਉੱਤੇ ਗਾਣੇ ਬਣਾਉਣੇ ਬੰਦ ਕਰ ਦਾਂਗਾ। ਸਿਰਫ ਉਹਨਾਂ ਦੇ ਵੈਸੇ ਦੋ ਹੀ ਗਾਣੇ ਆਏ ਨੇ, ਤੇ ਤੁਹਾਡਾ ਕੀ ਵਿਚਾਰ ਹੈ ਇਸ ਉੱਤੇ?
ਹੁਣ ਜਿਵੇਂ ਪਬਲਿਕ ਡਿਮਾਂਡ ਕਰਦੀ ਹੈ, ਜਿਵੇਂ ਗਾਣੇ, ਠੀਕ ਹੈ ਨਾ, ਜਿਹੜੇ ਚੰਗੇ ਗਾਣੇ ਹੁੰਦੇ ਉਹ ਤਾਂ ਸੁਣਦੀਆਂ ਨਹੀਂ, ਜਿਹੜੇ ਖਰਾਬ ਗਾਣੇ ਹੁੰਦੇ ਉਹ ਸੁਣਦੇ, ਵਾਇਲੈਂਸ ਸੁਣਦੇ ਆ ਸਾਰੇ ਜਾਣੇ, ਠੀਕ ਹੈ ਨਾ। ਮੈਂ ਤਾਂ ਇਹੀ ਸਲਾਹ ਦਊਂਗਾ ਕਿ ਹਾਂ, ਚੰਗੇ ਗਾਣੇ ਸੁਣੋ, ਜਿਹਨੂੰ ਚੰਗੇ ਲੱਗਦੇ ਚੰਗੇ ਗਾਣੇ ਸੁਣੋ, ਜਿਹੜੇ ਜ਼ਿਆਦਾ ਵਾਇਲੈਂਸ ਕਰਦੇ ਨੇ, ਠੀਕ ਹੈ ਨਾ, ਜਿਵੇਂ ਸਿੱਧੂ ਮੂਸੇਵਾਲੇ ਦੇ ਗਾਣੇ ਸੀ, ਉਹਨੇ ਵੀ ਗੱਲ ਕਹੀ ਸੀ ਇੰਨੀ ਗੱਲ ਕਿ ਮਤਲਬ ਜਿਵੇਂ ਜਿਹੜੇ ਮਤਲਬ ਅਖਬਾਰ 'ਚ ਕੋਈ ਗੱਲ ਮਤਲਬ ਐਵੇਂ ਕੋਈ ਟ- ਹੋਇਆ ਸੀ ਤੇ ਉਹ 'ਚ ਗੱਲ ਕੀਤੀ ਸੀ ਐਵੇਂ ਕਿ ਹਾਂ ਭਾਈ, ਜਿਵੇਂ ਤੁਸੀਂ ਮੇਰੇ ਚੰਗੇ ਗਾਣੇ ਤਾਂ ਸੁਣੇ ਨਹੀਂ ਕਦੀ, ਠੀਕ ਹੈ ਨਾ, ਜਿਵੇਂ ਉਹਨੇ ਲਿਖਿਆ ਦੋ ਸੌ ਪਚਾਨਵੇਂ ਗਾਣਾ ਉਵੇਂ ਸੁਣਿਆ ਨਹੀਂ। ਦਿਲਜੀਤ ਦੇ ਕਾਫੀ ਵਧੀਆ ਗਾਣੇ ਹੈਗੇ ਨੇ, ਉਹ ਤੁਸੀਂ ਕਈ ਕਈ ਬੰਦੇ ਸੁਣਦੇ ਨਹੀਂ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੇ ਜਿੱਦਾਂ ਕਿਹਾ ਕਿ ਹਾਂ ਅਗਰ ਸਰਕਾਰਾਂ ਜਿਹੜੀਆਂ ਨੇ ਸ਼ਰਾਬ ਬੰਦ ਕਰ ਦੇਣਗੀਆਂ, ਠੇਕੇ ਬੰਦ ਕਰ ਦੇਣਗੀਆਂ, ਤਾਂ ਉਹ ਗਾਣੇ ਬੰਦ ਕਰ ਦੇਣਗੇ ਸ਼ਰਾਬ ਦੇ, ਤੁਹਾਨੂੰ
ਵੈਸੇ ਤਾਂ ਗੱਲ ਸਹੀ ਆ। ਜੀ ਜੀ ਜੀ
ਜੇ ਜੇ ਪੂਰੇ ਇੰਡੀਆ 'ਚ ਦਾਰੂ ਬੰਦ, ਸ਼ਰਾਬ ਬੰਦ ਹੋ ਜਾਏਗੀ, ਫਿਰ ਗਾਣੇ ਕਿਉਂ ਚੱਲਣਗੇ ਉਹਨਾਂ 'ਤੇ, ਜਦੋਂ ਪੀਣਗੇ ਹੀ ਨਾ ਲੋਕ?
ਕੀ ਲੱਗਦਾ? ਹੂੰ ਹੂੰ
ਜੀ ਜੀ।
ਜੇ ਉਹ ਗੌਰਮੈਂਟ ਨੇ ਦਾਰੂ ਸ਼ਰਾਬ ਚਲਾਈ ਹੋਈ ਹੈ ਤਾਂ ਪੀਂਦੇ ਆ ਤਾਂ ਗਾਣੇ ਚੱਲਦੇ ਆ ਜੀ।
ਹੂੰ ਉਹਨਾਂ ਨੇ ਇਹ ਵੀ ਕਿਹਾ ਕਿ ਲੋਕਡਾਊਨ ਦੇ ਦੌਰਾਨ ਜਿਹੜਾ ਸ਼ਰਾਬ ਦੇ ਠੇਕੇ ਨਹੀਂ ਬੰਦ ਹੋਏ ਸੀਗੇ।
ਨਹੀਂ ਹੋਏ, ਆਮਦਨ ਆ ਸਰਕਾਰ ਨੂੰ, ਆਮਦਨ ਆ ਠੇਕਿਆਂ ਤੋਂ,
ਹਾਂ, ਠੇਕੇ ਨਹੀਂ।
ਹਾਂਜੀ ਹਾਂਜੀ।
ਹਾਂਜੀ, ਸ਼ਰਾਬ ਤੋਂ, ਫਿਰ ਗਾਣੇ ਵੀ ਚੱਲਣਗੇ, ਉਹਨਾਂ ਨੂੰ ਵੀ ਆਮਦਨ ਕੋਈ ਹੋਣੀ ਚਾਹੀਦੀ। ਜੋ ਜਿੱਦਾਂ ਦੀ ਨੌਜਵਾਨ ਪੀੜ੍ਹੀ ਪਸੰਦ ਕਰਦੀ ਹੈ ਗਾਣੇ, ਉੱਦਾਂ ਦੇ ਗਾਉਣੇ ਆ।
ਹੁਣ ਗਾਂਧੀ ਜਯੰਤੀ ਦੇ ਵੀ ਗਾਂਧੀ ਜਯੰਤੀ ਦੇ ਵੀ ਆਹ ਠੇਕੇ ਬੰਦ ਸੀ, ਹੁਣ ਕਈ ਬੰਦੇ ਖੋ- ਖੋਲ ਕੇ ਉਹ ਵੱਧ ਰੇਟ ਤੇ ਵੇ- ਵੇਚਦੇ ਪਏ ਸੀ ਦਾਰੂ, ਠੀਕ ਹੈ ਨਾ, ਉਹ ਗਲਤ ਗੱਲ ਆ।
ਹੂੰ ਹੂੰ ਗਲਤ ਗੱਲ ਹੈ।
ਹਾਂਜੀ ਹਾਂਜੀ।
ਹਾਂਜੀ, ਬਸ ਇਹੀ ਆ, ਉਹਨਾਂ ਦੀ ਗੱਲ ਠੀਕ ਆ।
ਤੁਸੀਂ ਕੀ ਕਹਿਣਾ ਚਾਹੋਗੇ ਸਰ ਇਸ ਤੇ?
ਇਹ ਜੇ ਆਲ ਇੰਡੀਆ ਜਾਂ ਸਟੇਟਸ ਵੀ ਸ਼ਰਾਬ ਬੰਦ ਹੋ ਜੂ ਤਾਂ ਉਹ ਗਾਣੇ ਗਾਉਣੇ ਬੰਦ ਕਰ ਦੇਣਗੇ। ਸਹੀ।
ਤੇ ਉਹਨਾਂ ਨੇ ਇਹ ਵੀ ਕਿਹਾ ਸੀ, ਜਿਵੇਂ ਉਹਨਾਂ ਦੇ ਦੋ ਜਿਹੜੇ ਗੀਤ ਉਹਨਾਂ ਨੇ ਭਜਨ ਵੀ- ਮਤਲਬ ਭਜਨ ਨੇ ਸ਼ਬਦ ਗਾਏ ਸੀਗੇ ਦੋ, ਤੁਹਾਨੂੰ ਪਤਾ ਹੀ ਹੋਵੇਗਾ, ਗੁਰੂ ਨਾਨਕ ਦੇਵ ਤੇ, ਤੇ ਉਹਨਾਂ ਨੇ ਕਿਹਾ ਕਿ ਉਹ ਸੌਂਗਸ ਨੂੰ ਲੈ ਕੇ ਕੋਈ ਵਿਵਾਦ ਨਹੀਂ ਛਿੜਿਆ।
ਗੁਰੂ ਨਾਨਕ ਦੇਵ।
ਉਹਨਾਂ ਨੇ ਉਹਨਾਂ ਤੇ ਉਹਨਾਂ ਨੂੰ ਟਾਰਗੇਟ ਨਹੀਂ ਕੀਤਾ, ਉਹਨਾਂ ਨੇ ਸ਼ਰਾਬ ਵਾਲੇ ਗਾਣੇ, ਜਿਹੜੇ ਮੈਂ ਦੋ ਸ਼ਰਾਬ ਦੇ ਗਾਣੇ ਗਾਏ ਆ, ਉਹਨਾਂ ਨੂੰ ਟਾਰਗੇਟ ਕੀਤਾ। ਕੀ ਲੱਗਦਾ ਇਸ ਉੱਤੇ ਤੁਹਾਨੂੰ ਕਿ
ਗੱਲ ਤਾਂ ਗਲਤ ਆ, ਮਤਲਬ ਜੇ ਹੁਣ ਉਹਦਾ ਫਿਊਚਰ ਦੇਖੀਏ ਪਹਿਲਾਂ ਦਾ, ਠੀਕ ਹੈ ਨਾ, ਹੁਣ ਉਹ ਗਾਣੇ ਅਲੱਗ ਤੋਂ ਹੈ, ਉੱਤੇ ਵੀ ਆਪਾਂ ਕਈ ਵਾਰੀ ਵਿਆਹਾਂ ਸ਼ਾਦੀਆਂ ਦੇ ਲਾ ਕੇ ਐਂਟਰਟੇਨਮੈਂਟ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਠੀਕ ਹੈ ਨਾ, ਉਹ ਗਾਣੇ ਫਿਰ ਸਹੀ ਆ ਇੱਕ ਹਿਸਾਬ ਦੇ, ਕੋਈ ਐਦਾਂ ਦੇ ਨਹੀਂ ਹੈਗਾ, ਕਿਉਂਕਿ ਇੰਜੋਇਮੈਂਟ ਨੂੰ ਗਾਣੇ ਹੁੰਦੇ ਨੇ।
ਹੂੰ
ਇੱਕ ਇੱਕ ਕਈ ਗਾਣੇ ਹੁੰਦੇ ਕਿ ਹਾਂ ਫੀਲਿੰਗਸ ਨੂੰ ਹੁਣ।
ਸ਼ਰਾਬ ਉਹ ਉਹ ਗਾਣੇ ਗਾ ਰਹੇ ਆ, ਗੀਤ ਗਾ ਰਹੇ ਆ, ਉਹ ਸ਼ਰਾਬ ਵੰਡਦੇ ਤਾਂ ਨਹੀਂ ਲੋਕਾਂ ਨੂੰ ਆਪਦੇ ਕੋਲੋਂ, ਇਹ ਤਾਂ ਵੰਡਦੀ ਤਾਂ ਗੌਰਮੈਂਟ ਹੀ ਆ।
ਹੂੰ ਪਰ ਲੋਕਾਂ ਨੂੰ, ਗਵਰਨਮੈਂਟ ਨੂੰ ਇਹ ਲੱਗਦਾ ਕਿ ਜਿਵੇਂ ਸ਼ਰਾਬ ਜਿਹਨੂੰ ਪ੍ਰਮੋਟ ਕਰਦੇ ਹਾਂ ਆਪਾਂ, ਤਾਂ ਲੋਕੀ ਉਸ ਵੱਲ ਜ਼ਿਆਦਾ ਖਿੱਚਦੇ ਨੇ ਕਿ ਇਹ ਤੁਹਾਨੂੰ ਕੀ ਲੱਗਦਾ?
ਇਹ ਤਾਂ ਫਿਰ ਹੁਣ ਦੇਖੋ, ਇਹਨਾਂ ਨੇ ਜੇ ਕੋਈ ਵੀ ਗੀਤ ਗਾਉਂਦਾ ਜਾਂ ਗੀਤਕਾਰ ਲਿਖਦਾ ਵਾ, ਉਹ ਪਬਲਿਕ ਨੂੰ ਦੇਖ ਕੇ ਲਿਖਦਾ ਉਹ।
ਹੂੰ
ਇਹਨਾਂ ਦੇ ਸਦਾ ਹੀ ਤਾਂ ਨਹੀਂ ਸਾਰੇ ਗਾਣੇ ਗੀਤ ਇੱਦਾਂ ਦੇ ਵੀ ਦਾਰੂ 'ਤੇ ਹੀ ਚੱਲਦੇ ਆ।
ਹੂੰ
ਇਹ ਤਾਂ ਗੌਰਮੈਂਟ ਨੂੰ ਚਾਹੀਦਾ ਦਾਰੂ ਬੰਦ ਕਰਨ, ਫਿਰ ਗੀਤ ਵੀ ਬੰਦ ਹੋ ਜਾਣਗੇ। ਬਸ ਇਹ ਹੀ ਆ ਸਾਡਾ ਕਹਿਣਾ।
Thank you sir. ਸੋ ਤੁਸੀਂ ਸੁਣੇ ਲੋਕਾਂ ਦੇ ਵਿਚਾਰ Diljit Dosanjh ਨੂੰ ਲੈ ਕੇ, ਤੇ ਇਦਾਂ ਦੇ ਹੋਰ ਵਧੇਰੀ ਵੀਡੀਓ ਲਈ ਦੇਖਦੇ ਰਹੋ Ludhiana Times.